ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਜੀਤ ਸਿੰਘ, ਪਿੰਡ ਪਹਿਲੂ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਰਹਿਣ ਵਾਲਾ ਹਾਂ ਜੀ। ਅੱਜ ਅਸੀਂ ਮੁਕਤਸਰ ਸ਼ਹਿਰ ਦੇ ਵਿੱਚ ਆਏ ਹਾਂ, ਪਿੰਡ ਰਣਜੀਤਗੜ੍ਹ ਦੇ ਵਿੱਚ ਬਾਈ ਗੁਰਜੰਟ ਜੀ ਕੋਲੇ। ਤੇ ਬਾਈ ਗੁਰਜੰਟ ਜੀ ਨੂੰ ਸ਼ੂਗਰ ਦੀ ਬਹੁਤ ਪ੍ਰੋਬਲਮ ਸੀਗੀ ਤੇ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਗੁਰਜੰਟ ਸਿੰਘ ਤੋਂ ਵੀ ਸ਼ੂਗਰ ਕਿਵੇਂ ਹੁਣ ਤੁਹਾਡਾ। ਦੱਸੋ ਗੁਰਜੰਟ ਸਿੰਘ ਜੀ ਬੋਲ ਕੇ।
ਮੈਨੂੰ ਜੀ ਸ਼ੂਗਰ ਸਾਢੇ ਤਿੰਨ ਸੌ ਚਾਰ ਸੌ ਵੀ ਹੋ ਜਾਂਦੀ ਸੀ।
ਹਾਂਜੀ।
ਮੈਂ ਮੁਕਤਸਰ ਦੂਜੇ ਡਾਕਟਰਾਂ ਤੋਂ ਦਵਾਈ ਲੈਂਦਾ ਰਿਹਾ ਅਤੇ ਮੈਨੂੰ ਬਸ ਵੱਧ ਘੱਟ ਹੁੰਦੇ ਹੀ ਰਹਿੰਦੀ ਸੀ, ਪਰ ਨਾ ਹਟੀ ਨਹੀਂ ਸੀ।
ਜੀ। ਅੱਛਾ।
ਮੈਂ ਜੈਲ ਸਿੰਘ ਮੇਰੇ ਰਿਸ਼ਤੇਦਾਰ ਆ, ਉਹਦੇ ਕੋਲੇ ਮੈਂ ਗਿਆ, ਉਹਨੂੰ ਮੈਂ ਪੁੱਛਿਆ ਵੀ ਮੇਰੇ ਨਾ ਅੱਖਾਂ 'ਤੇ ਇਫੈਕਟ ਹੋਣ ਲੱਗ ਗਿਆ ਅਤੇ ਪੈਰਾਂ 'ਤੇ ਵੀ ਪੈਰਾਂ 'ਤੇ ਵੀ ਤਕਲੀਫ ਹੋਣ ਲੱਗ ਗਈ, ਉਂਗਲਾਂ ਦੇ ਪੋਪਲੇ ਲਹਿ ਜਾਂਦੇ ਸੀਗੇ।
ਜੀ। ਤਕਲੀਫ ਹੋ ਗਈ।
ਹੁਣ ਜੀ ਮੈਂ ਮੈਂ ਉਹਦੇ ਕੋਲੇ ਗੱਲ ਕਰੀ ਅਤੇ ਜੈਲ ਸਿੰਘ ਕਹਿੰਦਾ ਵੀ ਤੂੰ ਨਾ ਮੇਰੇ ਆਖੇ ਆਹ ਦਵਾਈ ਸ਼ੁਰੂ ਕਰ।
ਠੀਕ ਹੈ।
ਮੈਂ ਉਹ ਦਵਾਈ ਸ਼ੁਰੂ ਕਰਦੀ ਕਰੀ ਅਤੇ ਮੈਂ ਹੁਣ ਚਾਰ ਬੋਤਲਾਂ ਦੇ ਕਰੀਬ ਦਵਾਈ ਲੈ ਲਈ ਅਤੇ ਮੇਰਾ ਸਭ ਕੁਝ ਠੀਕ ਹੋ ਗਿਆ।
ਜੀ।
ਨਾੜਾਂ ਮੇਰੀਆਂ ਸਰੀਰ 'ਤੇ ਪੂਰੀਆਂ ਦਿਸਣ ਲੱਗ ਗਈਆਂ ਅਤੇ ਮੇਰਾ ਨਾ ਤੁਰਨ ਨੂੰ ਵੀ ਅਤੇ ਸੈਰ ਕਰਨ ਨੂੰ ਵੀ ਜੀਅ ਕਰਦਾ।
ਪਹਿਲਾਂ ਨਹੀਂ ਜੀ ਕਰਦਾ ਸੈਰ ਕਰਨ ਨੂੰ?
ਪਹਿਲਾਂ ਨਹੀਂ ਪਹਿਲਾਂ ਨਹੀਂ ਕਰਦਾ ਸੀਗਾ ਜੀ, ਪਹਿਲਾਂ ਤਾਂ ਮੈਂ ਪਿਆ ਹੀ ਸੀਗਾ।
ਪਹਿਲਾਂ। ਹੁਣ ਪੈਰ ਦਾ ਹਾਲ ਕਿਵੇਂ ਤੁਹਾਡੇ ਦਾ?
ਹੁਣ ਹੁਣ ਪੈ ਪੈਰ ਪੈਰ ਮੇਰੇ ਨਹੁੰ ਲਹਿ ਲਹਿ ਗਏ ਸੀਗੇ ਜੀ, ਆਹ ਨਵੇਂ ਨਹੁੰ ਆ ਗਏ ਜੀ।
ਠੀਕ ਹੈ। ਠੀਕ ਹੈ।
ਹੈਂ ਜੀ। ਅਤੇ ਫਿਰ ਫਿਰ ਮਤਲਬ
ਨਿਗਾਹ ਦੇ ਅੱਖਾਂ ਦੀ ਰੋਸ਼ਨੀ ਕਿਵੇਂ ਹੈ?
ਨਿਗ੍ਹਾ ਅੱਖਾਂ ਦੀ ਰੋਸ਼ਨੀ ਮੇਰੀ ਵੱਧ ਗਈ।
ਠੀਕ ਹੈ।
ਇੱਕ ਟੀਕਾ ਲੱਗਣਾ ਸੀ ਪੰਦਰਾਂ ਪੰਦਰਾਂ ਸੋਲਾਂ ਹਜ਼ਾਰ ਦਾ, ਉਹ ਵੀ ਟੀਕਾ ਮੈਂ ਨਾ ਜੈਲ ਸਿੰਘ ਦੇ ਕਹਿਣ 'ਤੇ ਨਹੀਂ ਲਵਾਇਆ ਅਤੇ ਮੈਂ ਇਹ ਦਵਾਈ ਪੀਣੀ ਸ਼ੁਰੂ ਕਰਤੀ।
ਅੱਜ ਕੀ ਕਹਿਣਾ ਚਾਹੁੰਦੇ ਹੋਰ ਲੋਕਾਂ ਨੂੰ?
ਅੱਜ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਤੁਹਾਨੂੰ ਲੱਗਦਾ ਵੀ ਇਹ ਦਵਾਈ ਮਹਿੰਗੀ ਹੈ, ਮਹਿੰਗੀ ਨਹੀਂ ਗੀ, ਇਹ ਸਾਰੀਆਂ ਦਵਾਈਆਂ ਨਾਲੋਂ ਸਸਤੀ ਦਵਾਈ ਹੈ ਅਤੇ ਬੰਦੇ ਦਾ ਨਾ ਸਰੀਰ ਬਿਲਕੁਲ ਠੀਕ ਹੋ ਜਾਂਦਾ ਅਤੇ ਮੇਰਾ ਵੀ ਠੀਕ ਹੋ ਗਿਆ ਜੀ।
ਵੇਖੋ ਜੀ, ਬਾਪੂ ਗੁਰਜੰਟ ਸਿੰਘ ਜੀ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਇਹਨਾਂ ਨੂੰ ਸ਼ੂਗਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਨਿਗਾਹ ਤੇ ਵੀ ਅਸਰ ਪੈ ਗਿਆ, ਪੈਰਾਂ ਦੇ ਵਿੱਚ ਵੀ ਛਾਲੇ ਹੋਣੇ ਸ਼ੁਰੂ ਹੋ ਗਏ, ਉਂਗਲਾਂ ਦੇ ਪੈ ਪੋਪਲੇ ਲਹਿ ਜਾਂਦੇ ਸੀ ਪੈਰਾਂ ਦੀਆਂ ਦੇ। ਤਾਂ ਇਹਨਾਂ ਨੇ ਬਹੁਤ ਵਧੀਆ ਰਿਜ਼ਲਟ ਲਿਆ ਇਹਨਾਂ ਤੇ ਆਪਾਂ। ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਕੈਂਸਰ ਦੀ, ਗੈਂਠੀਆ ਦੀ, ਕੋਈ ਵੀ ਦਿੱਕਤ ਆ ਕਿਸੇ ਨੂੰ, ਤਾਂ ਸਾਡਾ ਵੀਡੀਓ ਤੇ ਨੰਬਰ ਚੱਲੂ, ਵੱਧ ਤੋਂ ਵੱਧ ਸ਼ੇਅਰ ਕਰੋ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਓਕੇ।